ਟ੍ਰੈਂਡ ਦੇ ਹਿਸਾਬ ਨਾਲ ਆ ਬਿਨਾਂ ਤਾਲਮੇਲ ਤੋਂ ਬਾਡੀ ਦਾ ਕੰਟਰਾਸਟ ਕਰਕੇ ਦਿਖਦੀ ਵਾਸ਼ਿੰਗ ਮਸ਼ੀਨ ਆ ਸੈਮਸੰਗ ਦੀ। ਬਾਈ ਕਹਿੰਦਾ ਵੀ ਐਤਕੀਂ ਇਹ 12 ਸਾਲਾਂ ਦੀ ਹੋ ਗਈ ਆ, ਹੁਣ ਤੱਕ ਇਹ ਸਾਡੇ ਕਹਿਣੇ 'ਚ ਰਹੀ, ਪਰ 3-4 ਦਿਨਾਂ ਤੋਂ ਇਹ ਬੜੀਆਂ ਖਰਾਬੀਆਂ ਕਰਨ ਡਈ ਆ। ਇੱਕ ਪਾਸਾ ਹੁੰਦਾ ਇਹਦਾ ਕੱਪੜੇ ਧੋਣ ਵਾਲਾ ਤੇ ਦੂਸਰਾ ਪਾਸਾ ਹੁੰਦਾ ਕੱਪੜੇ ਸੁਕਾਉਣ ਵਾਲਾ। ਪਰ ਕੁਝ ਦਿਨਾਂ ਤੋਂ ਦੋਵਾਂ ਨੇ ਆਪਸੀ ਸਮਝੌਤਾ ਕਰ ਲਿਆ। ਕੱਪੜੇ ਧੋਣ ਵਾਲਾ ਪਾਸਾ ਤੇ ਕੱਪੜੇ ਧੋਂਦਾ ਹੀ ਸੀਗਾ ਤੇ ਹੁਣ ਸੁਕਾਉਣ ਵਾਲਾ ਵੀ ਧੋ ਕੇ ਬਾਹਰ ਕੱਢਣ ਲੱਗ ਗਿਆ। ਤੇ ਦੋਵਾਂ ਚੋਂ ਹੀ ਸਰਫ ਵਾਲੇ ਗਿੱਲੇ ਕੱਪੜੇ ਬਾਹਰ ਨਿਕਲਦੇ ਆ। ਤੇ ਦੂਸਰਾ ਇਹਦੇ 'ਚ ਬ੍ਰਾਂਡ ਨਿਊ ਫੀਚਰ ਇਹ ਅਪਡੇਟ ਹੋਇਆ ਕਿ ਇਹਦੇ ਡਰਾਇਰ ਵਾਲਾ ਪਾਸਾ ਓਨਾ ਟਾਈਮ ਹੀ ਚੱਲਦਾ ਜਿੰਨਾ ਚਿਰ ਇਹਦਾ ਬਟਨ ਫੜ ਕੇ ਇਹਦੇ ਸਿਰ ਤੇ ਖਲੋਤੇ ਰਹੋ। ਜਦੋਂ ਬਟਨ ਨੂੰ ਛੱਡ ਦਿੰਦੇ ਆ, ਉਦੋਂ ਹੀ ਆ ਕੇ ਬੈਕ ਵੱਜਦਾ। ਹੁਣ ਇਹਦਾ ਖੋਲ੍ਹ ਖਲਈਆ ਕਰਕੇ ਵੇਖਦੇ ਆ ਵੀ ਇਹਨੂੰ ਦਿੱਕਤ ਕੀ ਆ। ਆਪਾਂ ਇਹਦੀ ਉੱਪਰਲੀ ਬਾਡੀ ਖੋਲ੍ਹ ਕੇ ਵੇਖੀ ਤੇ ਵਿੱਚ ਡਰਾਇਰ ਵਾਲੇ ਪਾਸੇ ਕਾਫੀ ਜ਼ਿਆਦਾ ਪਾਣੀ ਖੜਿਆ ਹੋਇਆ। ਤੇ ਪਾਣੀ ਖੜਨ ਦਾ ਕਾਰਨ ਕੀ ਆ, ਹੁਣ ਦੱਸਦੇ ਆ। ਪਾਣੀ ਖੜਨ ਦਾ ਇਹਦੇ 'ਚ ਕਾਰਨ ਆ, ਲੈ ਆ ਚੱਕ ਆ, ਪਹਿਲਾ ਆ ਗਿਆ ਦਸਤਾਨਾ, ਆਹ ਨਿਕਲੀ ਜੌਕੀ ਦੀ ਜਰਾਬ, ਆਹ ਨਾਈਕ ਦੀ ਲੱਗਦੀ ਪਈ ਆ, ਆਹ ਐਂ ਲੱਗਦਾ ਜਿਵੇਂ ਐਡੀਡਾਸ ਦੀ ਹੁੰਦੀ। ਏਦਾਂ ਲੱਗਦਾ ਜਿਵੇਂ ਸਾਰੇ ਬ੍ਰਾਂਡਾਂ ਦੀਆਂ ਜਰਾਬਾਂ ਨੇ ਇਹਦੇ 'ਚ ਕੋਲੈਬ ਕੀਤੀ ਹੁੰਦੀ ਆ। ਚਲੋ ਕੋਈ ਨਾ, ਹੁਣ ਤੁਸੀਂ ਇੱਧਰ ਬਾਲਟੀ 'ਚ ਕੋਲੈਬ ਕਰੋ, ਪਾਣੀ ਵਾਲਾ ਤਾਂ ਮਸਲਾ ਹੱਲ ਕਰਤਾ। ਤੇ ਜਿਹੜਾ ਦੂਸਰੇ ਨੰਬਰ ਤੇ ਬਟਨ ਫੜ ਕੇ ਖਲੋਣਾ ਪੈਂਦਾ ਸੀ, ਉਹ ਵੀ ਆਪਾਂ ਪ੍ਰੋਬਲਮ ਹੱਲ ਕਰਤੀ ਆ। ਤੇ ਹੁਣ ਆਪਣੀ ਵਾਸ਼ਿੰਗ ਮਸ਼ੀਨ ਹੋ ਗਈ ਆ ਬਿਲਕੁਲ ਟਿਪ ਟੌਪ। ਇੱਧਰ ਜਿਹੜੀਆਂ ਜਰਾਬਾਂ ਨਿਕਲੀਆਂ, ਮੈਨੂੰ ਲੱਗਦਾ ਸੁੱਖ ਨਾਲ ਸਾਰੀਆਂ ਹੀ ਵੱਖੋ ਵੱਖਰੇ ਰੰਗਾਂ ਦੀਆਂ, ਕਿਸੇ ਦੀ ਕਿਸੇ ਨਾਲ ਨਹੀਂ ਜੋੜੀ ਬਣਦੀ। ਜੇ ਤੇ ਇਹਨਾਂ ਦੇ ਨਾਲ ਦੇ ਸਾਥੀਆਂ ਨੂੰ ਸਾਂਭਿਆ ਹੋਇਆ ਤਾਂ ਬੱਲੇ ਬੱਲੇ ਆ, ਨਹੀਂ ਤਾਂ ਫਿਰ ਕੰਟਰਾਸਟ ਕਰਕੇ ਪਾ ਲੈਣੀਆਂ। ਕਿੱਥੋਂ ਸ਼ੁਰੂ ਹੋ ਕੇ ਕਿੱਧਰ ਨੂੰ ਤੁਰ ਪੈਂਦੇ ਆ ਯਾਰ। ਚਲੋ ਕੋਈ ਨਹੀਂ, ਹੁਣ ਮਿਲਦੇ ਆ ਆਪਾਂ ਅਗਲੀ ਵੀਡੀਓ 'ਚ। ਠੀਕ ਆ ਜੀ।